دوستو، دنیا دا مہان صوفی سنت اتے ਸੂਫੀ ਕਵੀ ਬਾਬਾ ਬੁੱਲ੍ਹੇ ਸ਼ਾਹ ਜੀ, ਜਿਨ੍ਹਾਂ ਦੀਆਂ ਕਵਾਲੀਆਂ, ਕਵਿਤਾਵਾਂ ਅਤੇ ਗੀਤ ਅੱਜ ਵੀ ਬਹੁਤ ਸਾਰੇ ਨਾਮੀ ਸਿੰਗਰਾਂ ਵੱਲੋਂ ਗਾਏ ਜਾਂਦੇ ਹਨ। ਬੁੱਲ੍ਹੇ ਸ਼ਾਹ ਦੇ ਸਤਿਕਾਰ ਵਜੋਂ ਲੋਕ ਉਹਨਾਂ ਨੂੰ ਬਾਬਾ ਬੁੱਲ੍ਹੇ ਸ਼ਾਹ ਜੀ ਕਹਿ ਕੇ ਸੰਬੋਧਨ ਕਰਦੇ ਹਨ। ਆਪਣੀ ਲੇਖਣੀ ਦੇ ਨਾਲ ਰਹਿੰਦੀ ਦੁਨੀਆ ਤੱਕ ਅਮਰ ਹੋ ਜਾਣ ਵਾਲੇ ਬੁੱਲ੍ਹੇ ਸ਼ਾਹ ਜੀ ਬਾਰੇ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਜਿਸ ਵੇਲੇ ਉਹਨਾਂ ਦਾ ਦੇਹਾਂਤ ਹੁੰਦਾ, ਜਦੋਂ ਬਾਬਾ ਬੁੱਲ੍ਹੇ ਸ਼ਾਹ ਜੀ ਇਸ ਜਹਾਨ ਤੋਂ ਰੁਖਸਤ ਹੁੰਦੇ ਹਨ, ਤਾਂ ਕੋਈ ਮਰਦ ਜਾਂ ਤੀਵੀਂ ਉਹਨਾਂ ਦੇ ਜਨਾਜ਼ੇ ਤੇ ਨਹੀਂ ਗਿਆ ਸੀ, ਬਲਕਿ ਹਿਜੜਿਆਂ ਵੱਲੋਂ ਉਹਨਾਂ ਦਾ ਜਨਾਜ਼ਾ ਕੱਢਿਆ ਜਾਂਦਾ ਤੇ ਮੌਤ ਤੋਂ ਬਾਅਦ ਉਹਨਾਂ ਨੂੰ ਕਬਰਿਸਤਾਨ ਤੱਕ ਨਸੀਬ ਨਹੀਂ ਸੀ ਹੋਇਆ। ਇੱਥੋਂ ਤੱਕ ਕਿ ਕੋਈ ਮੌਲਵੀ ਉਹਨਾਂ ਦਾ ਜਨਾਜ਼ਾ ਪੜ੍ਹਨ ਨਹੀਂ ਸੀ ਗਿਆ। ਪਰ ਕਿਉਂ? ਅਜਿਹਾ ਬਾਬਾ ਬੁੱਲ੍ਹੇ ਸ਼ਾਹ ਜੀ ਨੇ ਕੀ ਗੁਨਾਹ ਕਰ ਦਿੱਤਾ? ਕਿਉਂ ਲੋਕਾਂ ਦੇ ਮਨਾਂ ਵਿੱਚ ਉਹਨਾਂ ਪ੍ਰਤੀ ਇੰਨਾ ਜ਼ਿਆਦਾ ਨਫ਼ਰਤ ਭਰ ਗਈ? ਕਿਉਂ ਲੋਕ ਬਾਬਾ ਬੁੱਲ੍ਹੇ ਸ਼ਾਹ ਨੂੰ ਕਬਰਸਤਾਨ ਵਿੱਚ ਵੀ ਦੱਬਣ ਨਹੀਂ ਸੀ ਦਿੰਦੇ? ਕਿਉਂ ਜਿਉਂਦੇ ਜੀ ਬੁੱਲ੍ਹੇ ਸ਼ਾਹ ਨੂੰ ਇੱਕ ਕਾਫਰ ਦਾ ਖਿਤਾਬ ਦਿੱਤਾ ਗਿਆ? ਬਾਬਾ ਬੁੱਲ੍ਹੇ ਸ਼ਾਹ ਜੀ ਬਾਰੇ ਇਹ ਸਾਰੀ ਹਕੀਕਤ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਜਿਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਕਹਾਣੀ ਅੱਗੇ ਸ਼ੁਰੂ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਬਾਬਾ ਬੁੱਲ੍ਹੇ ਸ਼ਾਹ ਜੀ ਜਾਤ ਪਾਤ, ਧਰਮ, ਨਸਲੀ ਵਿਤਕਰੇ ਦਾ ਖੁੱਲ੍ਹੇਆਮ ਵਿਰੋਧ ਕਰਦੇ ਸਨ। ਉਹਨਾਂ ਦਾ ਮੰਨਣਾ ਸੀ ਕਿ ਇਸ ਦੁਨੀਆ ਵਿੱਚ ਹਰ ਇੱਕ ਇਨਸਾਨ ਇੱਕੋ ਬਰਾਬਰ ਹੈ ਤੇ ਰੱਬ ਵੀ ਆਪਣੇ ਬਣਾਏ ਇਨਸਾਨਾਂ ਨੂੰ ਇੱਕ ਸਮਾਨ ਹੀ ਪਿਆਰ ਕਰਦਾ ਹੈ। ਬੁੱਲ੍ਹੇ ਸ਼ਾਹ ਇੱਕ ਰੱਬ ਦੀ ਭਗਤੀ ਵਿੱਚ ਲੀਨ ਰਹਿਣ ਵਾਲਾ ਸੰਤ ਸੀ। ਉਹਨਾਂ ਦਾ ਮੰਨਣਾ ਸੀ ਕਿ ਰੱਬ ਸਭ ਦੇ ਦਿਲਾਂ ਦੇ ਵਿੱਚ ਹੁੰਦਾ, ਜਿਸ ਨੂੰ ਨਾਮ ਸਿਮਰਨ ਅਤੇ ਮਨ ਨੂੰ ਸਾਫ਼ ਕਰਕੇ ਹੀ ਪ੍ਰਾਪਤ ਕੀਤਾ ਜਾ ਸਕਦਾ। ਬਾਬਾ ਬੁੱਲ੍ਹੇ ਸ਼ਾਹ ਭਾਵੇਂ ਇਸਲਾਮ ਧਰਮ ਵਿੱਚ ਪੈਦਾ ਹੋਏ ਇੱਕ ਮੁਸਲਮਾਨ ਸਨ, ਪਰ ਫਿਰ ਵੀ ਉਹ ਖੁੱਲ੍ਹੇਆਮ ਕਹਿੰਦੇ ਸਨ ਕਿ ਬੁੱਲ੍ਹਿਆ, ਮੱਕੇ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਜੁੰਮੇ ਪੜ੍ਹ ਆਈਏ। ਗੰਗਾ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਗੋਤੇ ਖਾਈਏ। ਗਯਾ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਪੰਡ ਪੜ੍ਹਾਈਏ। ਬੁੱਲ੍ਹੇ ਸ਼ਾਹ ਗੱਲ ਉੱਥੇ ਮੁੱਕਦੀ, ਜਦੋਂ ਮੈਂ ਨੂੰ ਦਿਲੋਂ ਗਵਾਈਏ। ਬਾਬਾ ਬੁੱਲ੍ਹੇ ਸ਼ਾਹ ਜੀ ਇੱਕ ਫਕੀਰ ਹੁੰਦੇ ਹੋਏ ਵੀ ਇਹ ਸੋਚਦੇ ਸਨ ਕਿ ਜਦੋਂ ਤੱਕ ਤੁਸੀਂ ਪ੍ਰਮਾਤਮਾ ਨੂੰ ਸੱਚੇ ਦਿਲੋਂ ਯਾਦ ਨਹੀਂ ਕਰੋਗੇ, ਸੱਚੇ ਦਿਲੋਂ ਚੇਤੇ ਨਹੀਂ ਕਰੋਗੇ, ਉਦੋਂ ਤੱਕ ਤੁਹਾਡਾ ਕੀਤਾ ਗਿਆ ਸਾਰਾ ਪਾਠ ਪੂਜਾ ਵਿਅਰਥ ਹੈ, ਇਹ ਕਿਸੇ ਲੇਖੇ ਨਹੀਂ ਲੱਗੇਗਾ। ਚਾਹੇ ਤੁਸੀਂ ਮਸੀਤ ਵਿੱਚ ਜਾ ਕੇ ਭਾਵੇਂ ਸੌ ਸੌ ਵਾਰੀ ਨਮਾਜ਼ ਪੜ੍ਹ ਲਵੋ, ਭਾਵੇਂ ਗੰਗਾ ਵਿੱਚ ਜਾ ਕੇ 100 ਵਾਰੀ ਚੁੱਭੀਆਂ ਮਾਰ ਲਵੋ, ਤਾਂ ਵੀ ਤੁਹਾਨੂੰ ਪ੍ਰਮਾਤਮਾ ਨਹੀਂ ਮਿਲਣਾ ਜੇ ਤੁਹਾਡਾ ਦਿਲ ਸਾਫ਼ ਨਹੀਂ ਹੈ। ਬਾਬਾ ਬੁੱਲ੍ਹੇ ਸ਼ਾਹ ਕਹਿੰਦਾ ਸੀ ਕਿ ਉਮਰ ਗਵਾਈ ਵਿੱਚ ਮਸੀਤੀ, ਅੰਦਰ ਭਰਿਆ ਨਾਲ ਪਸੀਤੀ, ਕਦੇ ਨਮਾਜ਼ ਬਹਿਕਤ ਨਾ ਕੀਤੀ, ਹੁਣ ਕਿਉਂ ਕਰਨਾ ਏ ਧਾਰੋ ਧਾਰ, ਇਸ਼ਕ ਦੀ ਨਵੀਓਂ ਨਵੀਂ ਬਹਾਰ। ਅਸਲ ਵਿੱਚ ਬਾਬਾ ਬੁੱਲ੍ਹੇ ਸ਼ਾਹ ਧਰਮਾਂ ਦੇ ਵਿੱਚ ਕੱਟੜਤਾ, ਪੁਰਾਣੇ ਰੂੜੀਵਾਦੀ ਰੀਤੀ ਰਿਵਾਜਾਂ ਦਾ ਸ਼ਰੇਆਮ ਵਿਰੋਧ ਕਰਦੇ ਸਨ। ਉਹ ਧਰਮ ਲਈ ਕੀਤੇ ਗਏ ਫੋਕੇ ਦਿਖਾਵੇ ਵਿੱਚ ਅਤੇ ਧਰਮ ਦੀਆਂ ਰਸਮਾਂ ਰਿਵਾਜਾਂ ਨੂੰ ਪਖੰਡ ਦੱਸਦੇ ਸਨ।
ਬਾਬਾ ਬੁੱਲ੍ਹੇ ਸ਼ਾਹ ਵੱਲੋਂ ਧਰਮਾਂ ਵਿੱਚ ਕੀਤੇ ਜਾਂਦੇ ਕਰਮਾਂ ਕਾਂਡਾਂ ਦੀ ਮੁਖਾਲਫਤ ਕੀਤੀ ਜਾਂਦੀ। ਇਹ ਸਭ ਵੱਡੇ ਵੱਡੇ ਮੌਲਵੀ, ਵੱਡੇ ਵੱਡੇ ਪੰਡਤ ਬਸ ਦਿਖਾਵਾ ਕਰ ਰਹੇ ਹਨ, ਜਦ ਕਿ ਏਦਾਂ ਰੱਬ ਨਹੀਂ ਮਿਲਦਾ। ਇਹ ਬਾਗੀ ਗੱਲਾਂ ਜਦੋਂ ਬੁੱਲ੍ਹੇ ਸ਼ਾਹ ਦੇ ਆਪਣੇ ਧਰਮ ਵਾਲੇ ਸੁਣਦੇ ਤਾਂ ਉਹਨਾਂ ਦੇ ਸੱਤੀ ਕੱਪੜੀ ਅੱਗ ਲੱਗ ਜਾਂਦੀ ਕਿ ਇਹ ਸਾਡੇ ਇਸਲਾਮ ਦੇ ਰੀਤੀ ਰਿਵਾਜਾਂ ਨੂੰ ਹੀ ਪਖੰਡ ਦੱਸ ਰਿਹਾ ਏ। ਇਸ ਨੇ ਆਪ ਤਾਂ ਧਰਮ ਨੂੰ ਕੀ ਮੰਨਣਾ, ਸਗੋਂ ਲੋਕਾਂ ਨੂੰ ਵੀ ਭੜਕਾ ਰਿਹਾ। ਇਸ ਤਰ੍ਹਾਂ ਇਸਲਾਮ ਦੇ ਠੇਕੇਦਾਰ ਅਖੌਤੀ ਧਰਮ ਗੁਰੂ ਬਾਬਾ ਬੁੱਲ੍ਹੇ ਸ਼ਾਹ ਦੇ ਖਿਲਾਫ ਹੋ ਜਾਂਦੇ, ਪਰ ਬੁੱਲ੍ਹੇ ਸ਼ਾਹ ਆਪਣੀ ਮਸਤੀ ਦੇ ਵਿੱਚ ਲੱਗਿਆ ਰਹਿੰਦਾ। ਲੋਕ ਕੀ ਕਹਿ ਰਹੇ, ਇਹ ਉਸ ਨੂੰ ਭੋਰਾ ਵੀ ਫਰਕ ਨਹੀਂ ਸੀ ਪੈਂਦਾ। ਇਸ ਬਾਰੇ ਬੁੱਲ੍ਹੇ ਸ਼ਾਹ ਲਿਖਦਾ ਏ ਕਿ ਬੁੱਲ੍ਹੇ ਸ਼ਾਹ ਨੂੰ ਲੋਕੀ ਮੱਤਾਂ ਦੇਵਣ, ਤੂੰ ਜਾ ਬਹਿ ਵਿੱਚ ਮਸੀਤੀ, ਵਿੱਚ ਮਸੀਤਾਂ ਕੀ ਕੁਝ ਹੋਣਾ ਜੇ ਦਿਲੋਂ ਨਮਾਜ਼ ਨਾ ਕੀਤੀ। ਬਾਹਰੋਂ ਪਾਕ ਹੋਇਆਂ ਕੀ ਹੁੰਦਾ ਜੇ ਅੰਦਰੋਂ ਨਾ ਗਈ ਪਲੀਤੀ। ਬੁੱਲ੍ਹੇ ਸ਼ਾਹ ਦੀਆਂ ਇਹ ਬਗਾਵਤਾਂ ਭਰੀਆਂ ਗੱਲਾਂ ਸੁਣ ਕੇ ਇੱਕ ਦਿਨ ਇਲਾਕੇ ਦੇ ਬਹੁਤ ਸਾਰੇ ਮੌਲਵੀ ਤੇ ਧਰਮ ਗੁਰੂ ਇਕੱਠੇ ਹੋ ਕੇ ਉਸ ਦੇ ਕੋਲ ਜਾਂਦੇ ਹਨ ਤੇ ਕਹਿੰਦੇ ਹਨ ਕਿ ਬੁੱਲ੍ਹਿਆ, ਤੂੰ ਮੁਸਲਮਾਨ ਹੋ ਕੇ ਇਸਲਾਮ ਬਾਰੇ ਗਲਤ ਬੋਲ ਰਿਹਾ ਏ। ਇੰਨਾ ਹੀ ਨਹੀਂ, ਸਗੋਂ ਤੂੰ ਹੋਰ ਲੋਕਾਂ ਨੂੰ ਵੀ ਭੜਕਾ ਰਿਹਾ। ਬੁੱਲ੍ਹੇ ਸ਼ਾਹ ਅੱਗੋਂ ਜਵਾਬ ਦਿੰਦਾ ਏ ਕਿ ਮੈਂ ਜੋ ਕੁਝ ਵੀ ਬੋਲ ਰਿਹਾ, ਤੁਸੀਂ ਦੱਸੋ ਇਸ ਵਿੱਚ ਗਲਤ ਕੀ ਹੈ? ਬੁੱਲ੍ਹੇ ਸ਼ਾਹ ਕਦੇ ਵੀ ਨਮਾਜ਼ ਨਹੀਂ ਸਨ ਪੜ੍ਹਦੇ ਤੇ ਨਾ ਹੀ ਉਹ ਕਦੇ ਮਸਜਿਦ ਵਿੱਚ ਸਜਦਾ ਕਰਨ ਗਏ ਸਨ, ਕਿਉਂਕਿ ਉਹ ਤਾਂ ਕਹਿੰਦੇ ਸਨ ਕਿ ਰੱਬ ਮੰਦਰਾਂ ਮਸੀਤਾਂ ਵਿੱਚ ਨਹੀਂ, ਬਲਕਿ ਇਨਸਾਨ ਦੇ ਦਿਲਾਂ ਅੰਦਰ ਰਹਿੰਦਾ ਏ। ਇਸ ਤੋਂ ਬਾਅਦ ਇਕੱਠੇ ਹੋ ਕੇ ਆਏ ਉਹ ਮੌਲਵੀ ਫਤਵਾ ਜਾਰੀ ਕਰਦੇ ਹਨ ਕਿ ਬੁੱਲ੍ਹੇ ਸ਼ਾਹ ਨੂੰ ਫੜ ਕੇ ਜ਼ਬਰਦਸਤੀ ਮਸਜਿਦ ਲੈ ਕੇ ਚੱਲੋ। ਬੁੱਲ੍ਹੇ ਸ਼ਾਹ ਅੱਗੋਂ ਜਵਾਬ ਦੇ ਦਿੰਦਾ ਏ ਤੇ ਫਿਰ ਮੌਲਵੀ ਕਹਿੰਦੇ ਕਿ ਇਸ ਦੇ ਹੱਥ ਪੈਰ ਬੰਨ੍ਹੋ ਤੇ ਇਸ ਨੂੰ ਬਲਦਾਂ ਦੇ ਮਗਰ ਪਾ ਕੇ ਧੂਹ ਕੇ ਮਸਜਿਦ ਲੈ ਕੇ ਚੱਲੋ। ਏਦਾਂ ਹੀ ਕੀਤਾ ਜਾਂਦਾ ਏ। ਅਖੌਤੀ ਧਰਮ ਦੇ ਠੇਕੇਦਾਰ ਬੁੱਲ੍ਹੇ ਸ਼ਾਹ ਨੂੰ ਬਲਦਾਂ ਮਗਰ ਪਾ ਕੇ ਧੂਹ ਕੇ ਮਸਜਿਦ ਲੈ ਕੇ ਜਾਂਦੇ ਹਨ। ਬੁੱਲ੍ਹੇ ਸ਼ਾਹ ਦਾ ਸਾਰਾ ਸਰੀਰ ਆਲੂ ਵਾਂਗ ਛਿੱਲਿਆ ਜਾਂਦਾ, ਥਾਂ-ਥਾਂ ਤੋਂ ਉਸ ਦੇ ਖੂਨ ਵਗਣ ਲੱਗਾ, ਪਰ ਫਿਰ ਵੀ ਉਹ ਆਪਣੀਆਂ ਗੱਲਾਂ ਤੇ ਅਟੱਲ ਰਿਹਾ ਕਿ ਮੈਂ ਜੋ ਕੁਝ ਵੀ ਲਿਖਿਆ ਏ, ਉਹ ਬਿਲਕੁਲ ਠੀਕ ਲਿਖਿਆ ਏ, ਮੈਂ ਕੋਈ ਵੀ ਗਲਤ ਨਹੀਂ ਕੀਤਾ। ਇਸ ਤਰ੍ਹਾਂ ਜਦੋਂ ਬੁੱਲ੍ਹੇ ਸ਼ਾਹ ਲੱਖ ਸਮਝਾਉਣ ਬੁਝਾਉਣ ਤੇ ਵੀ ਨਾ ਮੰਨਿਆ ਤਾਂ ਮੌਲਵੀਆਂ ਵੱਲੋਂ ਉਸ ਨੂੰ ਕਾਫਰ ਐਲਾਨ ਦਿੱਤਾ ਜਾਂਦਾ। ਫਿਰ ਜਦੋਂ ਬੁੱਲ੍ਹੇ ਸ਼ਾਹ ਦੀ ਮੌਤ ਹੁੰਦੀ ਹੈ ਤਾਂ ਉਸ ਵੇਲੇ ਵੀ ਮੌਲਵੀਆਂ ਵੱਲੋਂ ਇੱਕ ਫਰਮਾਨ ਜਾਰੀ ਕੀਤਾ ਜਾਂਦਾ ਹੈ ਕਿ ਜਿਹੜਾ ਵੀ ਕੋਈ ਹੋਰ ਮੌਲਵੀ ਬੁੱਲ੍ਹੇ ਸ਼ਾਹ ਦੀ ਨਮਾਜ਼ ਪੜ੍ਹੇਗਾ, ਉਹ ਵੀ ਕਾਫਰ ਹੋਵੇਗਾ। ਅਖੀਰ ਫਿਰ ਹਿਜੜਿਆਂ ਦਾ ਇੱਕ ਟੋਲਾ ਬੁੱਲ੍ਹੇ ਸ਼ਾਹ ਨੂੰ ਕਬਰ ਵਿੱਚ ਦੱਬਣ ਲਈ ਚੁੱਕ ਤੁਰਦਾ, ਪਰ ਧਰਮ ਦੇ ਅਖੌਤੀ ਆਗੂ ਉਸ ਦੀ ਲਾਸ਼ ਸਾਂਝੇ ਕਬਰਸਤਾਨ ਵਿੱਚ ਦੱਬਣ ਤੋਂ ਵੀ ਇਨਕਾਰ ਕਰ ਦਿੰਦੇ ਹਨ ਤੇ ਅਖੀਰ ਫਿਰ ਬੁੱਲ੍ਹੇ ਸ਼ਾਹ ਨੂੰ ਕਸੂਰ ਦੇ ਨੇੜੇ ਇੱਕ ਵੀਰਾਨ ਅਤੇ ਉਜਾੜ ਪਈ ਖਾਲੀ ਜ਼ਮੀਨ ਵਿੱਚ ਦਫਨਾਇਆ ਗਿਆ।
ਦੋਸਤੋ, ਬੇਸ਼ੱਕ ਬੁੱਲ੍ਹੇ ਸ਼ਾਹ ਜੀ ਨੇ ਉਸ ਵਕਤ ਲੱਖਾਂ ਦੁੱਖ ਦਰਦ ਸਹੇ, ਆਪਣੇ ਪਿੰਡੇ ਤੇ ਲੱਖਾਂ ਤਸੀਹੇ ਝੱਲੇ, ਪਰ ਉਹ ਆਪਣੀ ਕਹੀ ਗੱਲ ਤੇ ਬਿਲਕੁਲ ਅਟਲ ਰਹੇ ਕਿ ਮੰਦਰਾਂ ਮਸੀਤਾਂ ਵਿੱਚੋਂ ਕਿਸੇ ਨੂੰ ਕੁਝ ਵੀ ਹਾਸਲ ਨਹੀਂ ਹੋਣਾ। ਰੱਬ ਜੇ ਪਾਉਣਾ ਹੈ ਤਾਂ ਉਹ ਤਾਂ ਆਪਣੇ ਦਿਲ ਦੇ ਅੰਦਰੋਂ ਹੀ ਪਾਇਆ ਜਾ ਸਕਦਾ। ਤੇ ਅੱਜ ਇੰਨੀਆਂ ਸਦੀਆਂ ਬੀਤਣ ਦੇ ਬਾਵਜੂਦ ਵੀ ਲੋਕ ਸਿਰਫ ਇਕੱਲੇ ਬੁੱਲ੍ਹੇ ਸ਼ਾਹ ਨੂੰ ਸਤਿਕਾਰ ਨਾਲ ਯਾਦ ਕਰਦੇ ਹਨ, ਨਾ ਕਿ ਉਸ ਵਕਤ ਦੇ ਉਹਨਾਂ ਮੌਲਵੀਆਂ ਨੂੰ ਜਿਨ੍ਹਾਂ ਨੇ ਬੁੱਲ੍ਹੇ ਸ਼ਾਹ ਨੂੰ ਤਸੀਹੇ ਦਿੱਤੇ ਸਨ। ਸੋ ਦੋਸਤੋ, ਇਹ ਸੀ ਸਾਰੀ ਕਹਾਣੀ ਕਿ ਬੁੱਲ੍ਹੇ ਸ਼ਾਹ ਨੂੰ ਹਿਜੜਿਆਂ ਵੱਲੋਂ ਕਿਉਂ ਦਫਨਾਇਆ ਗਿਆ ਸੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ।